ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡੀ ਦੀਵਾਲੀ ਬਹੁਤ ਵਧੀਆ ਗੁਜ਼ਰੀ ਹੋਊਗੀ ਕੱਲ੍ਹ। ਤੇ ਖੁਸ਼ੀਆਂ ਭਰੀ ਦੀਵਾਲੀ ਸਭ ਦੀ ਲੰਘੀ ਹੋਵੇ, ਇਹੀ ਉਮੀਦ ਕਰਦੇ ਹਾਂ। ਤੇ ਆਪਾਂ ਨੂੰ ਦੀਵਾਲੀ ਤੇ ਮਿਲਿਆ ਜੀ ਬਹੁਤ ਸੋਹਣਾ ਗਿਫਟ, ਬਹੁਤ ਪਿਆਰਾ ਗਿਫਟ ਹੈ ਤੇ ਜਿਹਦੀ ਕੋਈ ਕੀਮਤ ਨਹੀਂ ਹੈਗੀ, ਅਨਮੋਲ ਗਿਫਟ ਆਪਾਂ ਨੂੰ ਮਿਲਿਆ। ਤੇ ਉਹਦੀ ਆਪਾਂ ਫੋਟੋ ਸਾਈਡ ਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਾਂ ਨੂੰ ਜੀ ਦੀਵਾਲੀ ਵਾਲੀ ਰਾਤ ਵੱਡੇ ਭਰਾ ਨੂੰ ਵਾਹਿਗੁਰੂ ਨੇ ਪੋਤੇ ਦੀ ਦਾਤ ਬਖਸ਼ੀ ਹੈ। ਤੇ ਦੇਖੋ ਜੀ, ਤੇ ਸਾਰੇ ਜਾਣੇ ਦਿਓ ਵਧਾਈਆਂ। ਤੇ ਬਾਕੀ ਬਹੁਤ ਰਾਤ ਸਾਡਾ ਖੁਸ਼ੀਆਂ ਦਾ ਦਿਨ ਸੀ ਤੇ ਬਹੁਤ ਵਧੀਆ ਦੀਵਾਲੀ ਦਾ ਸਾਡਾ ਦਿਨ ਸੀ ਜਿਹੜਾ ਉਹ ਹੋਇਆ ਹੈਗਾ। ਤੇ ਸਾਨੂੰ ਬਹੁਤ ਅਨਮੋਲ ਤੋਹਫਾ ਦਿੱਤਾ ਵਾਹਿਗੁਰੂ ਜੀ ਨੇ। ਤੇ ਚਲੋ ਜੀ, ਮਿਲਦੇ ਹਾਂ ਦਿਨੇ। ਲਓ ਜੀ, ਮੈਂ ਹੁਣ ਚੱਲਿਆ ਗੱਗੀ ਕੋਲੇ ਨੂੰ ਤੇ ਲਾ ਕੇ ਆਉਣਾ ਇੱਕ ਗੇੜਾ ਅੱਜ ਕਾਫੀ ਦਿਨਾਂ ਬਾਅਦ। ਗੱਗੀ ਵੀ ਬਿਜ਼ੀ ਹੈ, ਉਹਦਾ ਸੀਜ਼ਨ ਦਾ ਟਾਈਮ ਹੈ ਤੇ ਮੈਂ ਵੀ ਬਿਜ਼ੀ, ਤੇ ਅੱਜ ਹੁਣ ਖਾਸੇ ਦਿਨਾਂ ਬਾਅਦ ਚੱਲਿਆ ਗੱਗੀ ਕੋਲੇ ਨੂੰ। ਜੀ ਮੈਂ ਗੱਗੀ ਲਵੇ ਆਇਆ ਸੀ, ਪਰ ਮੇਰੇ ਯਾਦ ਨਹੀਂ ਰਿਹਾ। ਅੱਜ ਤਾਂ ਵਿਸ਼ਵਕਰਮਾ ਦਿਨ ਹੈ ਤੇ ਗੱਗੀ ਦੀ ਤਾਂ ਅੱਜ ਛੁੱਟੀ ਹੈ। ਤੇ ਮੈਂ ਆ ਗਿਆ ਸੀ, ਮੈਂ ਕਿਹਾ ਚਲੋ ਜਾ ਕੇ ਆਉਂਦੇ ਹਾਂ 10 ਮਿੰਟ ਗੱਗੀ ਕੋਲੇ, ਪਰ ਦੇਖ ਕੇ ਬਾਹਰ ਲੱਗਿਆ ਯਾਦ ਆਇਆ ਵੀ ਅੱਜ ਤਾਂ ਵਿਸ਼ਵਕਰਮਾ ਹੈਗਾ। ਤੇ ਚਲੋ ਦੇਖਦੇ ਹਾਂ, ਹੁਣ ਮੁੜਦੇ ਹਾਂ ਘਰ ਨੂੰ। ਤੇ ਲਓ ਜੀ, ਹੁਣ ਆਪਾਂ ਦਿਖਾਉਂਦੇ ਹਾਂ ਕੱਲ੍ਹ ਨੂੰ ਜਿਹੜੀ ਰਾਤ ਆਪਾਂ ਦੀਵਾਲੀ ਮਨਾਈ ਹੈ ਤੇ ਉਹ, ਕਿਉਂਕਿ ਉਦੋਂ ਹਨੇਰਾ ਹੋ ਗਿਆ ਸੀ, ਆਪਾਂ ਬਲੌਗ ਕੱਲ੍ਹ ਵਾਲਾ ਪਹਿਲਾਂ ਅਪਲੋਡ ਕਰਤਾ ਤੀ। ਤੇ ਰਾਤ ਜਿਹੜੀ ਦੀਪਮਾਲਾ ਹੋਈ ਤੇ ਪਟਾਕੇ ਚਲਾਏ, ਉਹ ਦਿਖਾਉਂਦੇ ਹਾਂ ਹੁਣ ਤੁਹਾਨੂੰ। ਲਓ ਜੀ, ਅਸੀਂ ਹਟੜੀ ਜਗਾਤੀ ਤੇ ਮੱਥਾ ਟੇਕਤਾ, ਦੇਖੋ। ਲਓ ਜੀ, ਇਹ ਹਟੜੀ ਜਗਾਤੀ ਅਸੀਂ ਲక్ష్ਮੀ ਮਾਤਾ ਦੀ। ਦੇਖੋ, ਸੋਹਣੀ ਲੱਗਦੀ ਹੈ।
ਮੈਂ ਦੇਖ ਓਏ।
ਸਾਈਡ ਤੇ ਹੋਈ। ਕਿਆ?
ਕਿਉਂ?
<laughs>
ਡਰਦਾ ਨਾ ਤਾਂ। ਪਾਪਾ, ਮੈਂ ਤਾਂ ਮੈਨੂੰ ਘੁੱਟ ਕੇ ਫੜੀ ਜਾਂਦੀ ਹੈ।
ਉਹ ਨਿਕਲ ਗਈ ਬਾਹਰ।
ਖੜੇ ਫੁੱਲ ਜਾ।
ਮੇਰੇ ਕੋਲ ਸ਼ਾਰਟ ਵੀਡੀਓ ਵੀ। ਇਹ ਤਾਂ ਫੜ ਲਾ, ਫੜ ਲਓ, ਇਹ ਤੋਂ ਨਹੀਂ
ਡਰ ਤੈਨੂੰ ਕਹਿੰਦਾ ਮੈਂ ਡਰ ਤੈਨੂੰ 70 ਤੋਂ 70 ਚਾਹੀਦਾ ਮੈਨੂੰ ਸਾਰਾ।
ਲਾ ਲਾ।
ਮੈਂ ਦੇਖ ਓਏ।
ਕੁਝ।
ਹੈਪੀ ਦੀਵਾਲੀ ਕਰ ਦੋ, ਹੈਪੀ ਦੀਵਾਲੀ। ਮਾਰ ਕੇ ਜੜੀਆਂ ਬੰਦ ਵੀ ਹੋ ਗਈਆਂ। ਚਲੋ, ਚੱਲਣ ਦੋ ਉੱਧਰ ਨੂੰ। ਓਏ ਮੋਟੇ ਪਿੱਛੇ ਨੂੰ ਕਰੋ।
ਮੈਂ ਤਾਂ ਕੀ ਹੈ ਇਹ? ਉਹ ਨਹੀਂ ਤਾਂ ਕੀ ਹੈਗਾ?
ਮੈਂ ਅੰਗੂਠੇ ਨੂੰ ਅੱਗ ਲੱਗ ਗਈ।
ਲੈ। ਇਹ ਤੁਸੀਂ ਡੈਡੀ ਵਾਲੀ ਚੱਕ ਕੇ ਲਿਆਏ?
ਚੱਲਿਆ ਨਹੀਂ।
ਕੀ?
ਕੋਲਗੇਟ।
ਆਹੋ।
ਕੋਲਗੇਟ ਲਾ ਲਓ। ਇਹ ਚੱਲਦਾ ਨਹੀਂ ਹੈ, ਫੋਕਾ ਹੋਊਗਾ।
ਮੈਂ ਤਾਂ ਓਏ।
ਹੈਲੋ ਜੀ, ਸਤਿ ਸ੍ਰੀ ਅਕਾਲ। ਕਰਦੇ ਹਾਂ ਜੀ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ। ਤੇ ਹੁਣ ਆਪਾਂ ਚੱਲੇ ਹਾਂ ਛੋਟੀ ਘਨੌਰੀ ਨੂੰ, ਤੇ ਕੰਮ ਸੀ ਜ਼ਰੂਰੀ। ਮਿਲਦੇ ਹਾਂ ਜਾ ਕੇ ਛੋਟੀ ਘਨੌਰੀ।
ਅੱਗੇ 11 ਕੁ ਵਜੇ। ਚੱਲ ਚੁਕਾਉ ਤਾਂ ਸਹੀ। ਆਹੋ, ਉਹ ਵੀ ਕਹਿਣਾ ਮੈਂ ਚੁਕਾਉ ਤਾਂ ਸਹੀ, ਉਹ ਕਰ ਫੋਨ ਜਾ।
ਦੇਖੋ ਜੀ, ਇੱਧਰ ਗੰਢਾਂ ਬਣਾਉਣ ਵਾਸਤੇ ਪਰਾਲੀ ਦੀਆਂ ਲਾਈਨਾਂ ਬਣਾਉਂਦੇ ਨੇ, ਫਿਰ ਇਹਦੀਆਂ ਗੰਢਾਂ ਬਣਾਉਣਗੇ। ਚੱਲਦਾ ਟਰੈਕਟਰ। ਲਓ ਜੀ, ਹੁਣ ਅਸੀਂ ਆ ਗਏ ਖੇਤ। ਛੋਟੀ ਘਨੌਰੀ ਗਏ ਤੇ ਕੰਮ, ਛੋਟੀ ਘਨੌਰੀ ਆਪਣੇ ਖੇਤ ਛੋਟੀ ਘਨੌਰੀ 'ਚ ਹੀ ਨੇ। ਤੇ ਉੱਥੋਂ ਆ ਕੇ ਖੇਤ ਜੀਰੀ ਦੇਖਣ।
ਤੇ ਇੱਧਰ ਦੇਖੋ ਆਪਣੀ ਬਾੜੀ, ਮੇਥੇ ਦੁਬਾਰਾ ਬੀਜ ਤੇ ਹੋ ਗਏ ਹਰੇ, ਵੱਟਾਂ ਤੇ ਮੂਲੀਆਂ। ਦੇਖੋ ਜੀ, ਅਨਾਇਤ ਸੁੱਤੀ ਉੱਠੀ ਹੈ ਤੇ ਇਹ ਕੋਕੋ ਮੈਲਨ ਕਾਰਟੂਨ ਦੇਖ ਰਹੀ ਹੈਗੀ। ਹਜੇ ਸਰੀਰ ਕਾਇਮ ਨਹੀਂ ਹੋਇਆ ਹੈਗਾ, ਨਹੀਂ ਤਾਂ ਟਿਕਦੀ ਨਹੀਂ ਇੱਕ ਮਿੰਟ ਵੀ। ਦੇਖ ਕਿੱਦਾਂ ਪੈ ਕੇ ਦੇਖ ਰਹੀ ਹੈਗੀ। ਦੇਖੋ ਜੀ, ਅਨਾਇਤ ਹੁਣ ਖਾਂਦੀ ਹੈ ਖਾਣਾ ਆਪਦਾ, ਸੁੱਤੀ ਉੱਠ ਕੇ। ਇਹਨੂੰ ਭੁੱਖ ਲੱਗੀ ਸੀਗੀ। ਖਾ ਲਓ।
ਅਨਾਇਤ।
ਆ ਦੇਖੋ।
ਅਨਾਇਤ।
ਆ।
Yummy, yummy, yummy. Yummy.
ਅਸੀਂ ਅੱਜ ਵਟਾਈਆਂ ਨੇ ਸੇਵੀਆਂ, ਹੁਣ ਅਸੀਂ ਆਏ ਤੇ ਸੇਵੀਆਂ ਲੈਣ। ਤੇ ਅਸੀਂ ਆਪਦੇ ਆਟੇ ਦੀਆਂ ਹੀ ਵਟਾਉਂਦੇ ਹੁੰਦੇ ਹਾਂ ਆਪ। ਜੀ, ਹੁਣ ਅਸੀਂ ਸੇਵੀਆਂ ਲਿਆ ਕੇ ਘਰੇ ਧਰਤੀਆਂ, ਉਹ ਧਰ ਰਿਹਾ ਅੰਦਰ। ਤੇ ਹੁਣ ਆਪਾਂ ਚੱਲੇ ਸ਼ੇਰਪੁਰ ਨੂੰ, ਤੇ ਕੰਮ ਹੈ ਜ਼ਰੂਰੀ ਹੁਣ ਉੱਥੇ ਜਾ ਕੇ। ਤੇ ਮੈਂ ਗਲੀ 'ਚ ਹੀ ਖੜ੍ਹ ਗਿਆ, ਮੈਂ ਕਿਹਾ ਚੱਲ ਤੂੰ ਸੇਵੀਆਂ ਧਰ, ਆਪਾਂ ਚੱਲਦੇ ਹਾਂ। ਲਓ ਜੀ, ਆਪਾਂ ਆ ਗਏ ਹੁਣ ਘਰੇ। ਆਪਾਂ ਗਏ ਤੇ ਪਤਾਸੇ ਤੇ ਲੱਡੂ ਲੈਣ, ਕਿਉਂਕਿ ਆਪਾਂ ਆਪਣੇ ਜਿਹੜਾ ਘਰ ਤੋਂ ਨਵਾਂ ਬੇਬੀ ਆਇਆ, ਉਹਦੀ ਇਹਦੇ ਨਾਨਕੀ ਦੇ ਕੇ ਆਉਣੀ ਆ ਭੇਲੀ। ਤੇ ਸਾਡੇ ਇੱਦਾਂ ਪਤਾਸੇ ਤੇ ਲੱਡੂ ਦਿੰਦੇ ਨੇ ਤੇ ਉਹਨੂੰ ਕਹਿੰਦੇ ਨੇ ਭੇਲੀ। ਤੇ ਬਾਕੀ ਅੱਡੋ ਅੱਡ ਇਲਾਕਿਆਂ ਦੇ ਹੁੰਦੇ ਨੇ ਨਾਮ। ਤੇ ਅਸੀਂ ਸ਼ੇਰਪੁਰ ਗਏ ਤੇ ਉੱਥੋਂ ਆ ਗਏ। ਤੇ ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਹੀ ਐਂਡ, ਕਿਉਂਕਿ ਦਿਨ ਛਿਪਣ ਵਾਲਾ, ਤੇ ਆਪਾਂ ਮਿਲਾਂਗੇ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।